ਪੰਜਾਬ ਦੇ ਦੱਖਣੀ ਹਿੱਸੇ ਵਿੱਚ ਫੈਲਿਆ ਮਾਲਵਾ, ਇੱਕ ਧਰਤੀ ਜੋ ਇਤਿਹਾਸ, ਸੱਭਿਆਚਾਰ, ਪਹਿਲਵਾਨੀ, ਰੇਤਲੇ ਟਿੱਬਿਆਂ ਅਤੇ ਗੁਰੂਆਂ ਦੇ ਪਵਿੱਤਰ ਚਰਨਾਂ ਦੇ ਨਿਸ਼ਾਨੀਆਂ ਨਾਲ ਭਰਪੂਰ ਹੈ। ਪਰ ਇਹ ਮਾਲਵਾ ਨਾਂ ਆਇਆ ਕਿੱਥੋਂ? ਇਤਿਹਾਸ ਦੀਆਂ ਕਿਹੜੀਆਂ ਗਹਿਰਾਈਆਂ ਗਹਿਰਾਈਆਂ ਵਿੱਚ ਇਸ ਦੀ ਜੜ੍ਹਾਂ ਲੁਕੀਆਂ ਹਨ? ਆਓ ਚੱਲਦੇ ਹਾਂ ਮਾਲਵੇ ਦੇ ਨਾਮਕਰਨ, ਇਸ ਦੇ ਭੂਗੋਲ ਅਤੇ ਨਦੀਆਂ ਦੇ ਰੋਮਾਂਚਕ ਯਾਤਰਾ ਵੱਲ। ਮਾਲਵਾ ਨਾਂ ਦੀ ਉਤਪਤੀ। ਮਾਲਵਾ ਸ਼ਬਦ ਦਾ ਜ਼ਿਕਰ ਸਾਡੇ ਪ੍ਰਾਚੀਨ ਗ੍ਰੰਥਾਂ ਮਹਾਭਾਰਤ ਵਿੱਚ ਤਿੰਨ ਵਾਰ ਮਿਲਦਾ ਹੈ। 6ਵੀਂ ਸਦੀ ਦੇ ਭਾਰਤ ਵਿੱਚ ਵੀ ਮਾਲਵਾ ਕਈ ਭੂਖੰਡਾਂ ਦੇ ਨਾਮ ਵਜੋਂ ਵਰਤਿਆ ਜਾਂਦਾ ਸੀ। ਅੱਜ ਦੇ ਸਮੇਂ ਮਾਲਵਾ ਦੋ ਖੇਤਰਾਂ ਨੂੰ ਕਹਿੰਦੇ ਹਨ, ਇੱਕ ਮੱਧ ਪ੍ਰਦੇਸ਼ ਵਿੱਚ ਅਤੇ ਦੂਜਾ ਸਾਡਾ ਪੰਜਾਬੀ ਮਾਲਵਾ। ਸਿੱਖ ਇਤਿਹਾਸ ਮਾਲਵੇ ਨੂੰ ਗੁਰੂ ਦਾ ਮਾਲਵਾ ਕਹਿੰਦਾ ਹੈ, ਕਿਉਂਕਿ ਕਈ ਸਿੱਖ ਗੁਰੂ ਪਹਿਲੇ, ਦੂਜੇ, ਛੇਵੇਂ, ਸੱਤਵੇਂ, ਨੌਵੇਂ ਅਤੇ 10ਵੇਂ ਇਸ ਧਰਤੀ ਤੇ ਆਏ। ਮਾਲਵਾ ਨਾਂ ਬਾਰੇ ਵੱਖਰੇ ਵਿਦਵਾਨ ਵੱਖਰੀਆਂ-ਵੱਖਰੀਆਂ ਧਾਰਨਾਵਾਂ ਦਿੰਦੇ ਹਨ। ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੱਸਦੇ ਹਨ, ਇਸ ਖੇਤਰ ਦੇ ਲੋਕ ਖੁੱਲ੍ਹੇ, ਤਗੜੇ, ਪਹਿਲਵਾਨ ਜਿਹੇ ਸਨ, ਮੱਲਾਂ ਵਰਗੇ। ਇਸ ਲਈ ਇਸ ਧਰਤੀ ਦਾ ਨਾਂ ਮਾਲਵਾ ਪਿਆ। ਪੰਡਤ ਕਰਤਾਰ ਸਿੰਘ ਦਾਖਾ ਇੱਕ ਰੋਮਾਂਚਕ ਭੂਗੋਲਿਕ ਕਹਾਣੀ ਦੱਸਦੇ ਹਨ। ਕਦੇ ਹਿਮਾਲਿਆ ਅਤੇ ਰਾਜਪੂਤਾਨਾ ਦੀ ਥਾਂ ਵੱਡਾ ਸਮੁੰਦਰ ਸੀ। ਧਰਤੀ ਉੱਪਰ ਉੱਠੀ, ਨਦੀਆਂ ਵਗੀਆਂ, ਰੇਤ ਵਧੀ ਤੇ ਇਹ ਰੇਤਲਾ ਇਲਾਕਾ ਮਾਰੂਵਾ, ਮਾਰੂਵਾਰ, ਮਾਲਵਾ ਬਣ ਗਿਆ। ਸ਼੍ਰੀ ਜੈ ਚੰਦਰ ਵਿਦਿਆਲੰਕਾਰ ਲਿਖਦੇ ਹਨ, ਮਦਰ ਨਾਂ ਦੇ ਗਣ ਤੋਂ ਮਾਲਵਾ ਬਣਿਆ। ਸਿਕੰਦਰ ਦੇ ਹਮਲੇ ਤੇਮਲੇ ਤੋਂ ਬਾਅਦ ਇਹ ਲੋਕ ਵੱਖ-ਵੱਖ ਥਾਵਾਂ ਵਸੇ ਤੇ ਜਿੱਥੇ ਵਸੇ, ਉਸ ਧਰਤੀ ਦਾ ਨਾਂ ਮਾਲਵਾ ਪੈ ਗਿਆ। ਬੈਨਰਜੀ ਤੇ ਅਗਰਵਾਲ ਦੱਸਦੇ ਹਨ, ਮਾਲਵਾ ਗਣ, ਮੱਲੀ ਅਤੇ ਮਾਲੂ ਲੋਕਾਂ ਦਾ ਜ਼ਿਕਰ ਕਰਦੇ ਹਨ, ਜਿਨ੍ਹਾਂ ਨੂੰ ਯੂਨਾਨੀ ਇਤਿਹਾਸਕਾਰ ਮਲੋਈ ਕਹਿੰਦੇ ਸਨ। ਪੰਜਾਬ ਪੰਜ ਦਰਿਆਵਾਂ ਦੀ ਧਰਤੀ: ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਇਹ ਧਰਤੀ ਸੱਤ ਉਪਬੋਲੀਆਂ ਵਿੱਚ ਵੰਡਦੀ ਹੈ, ਜਿਨ੍ਹਾਂ ਵਿੱਚੋਂ ਮਾਲਵਾ ਸਭ ਤੋਂ ਵੱਡਾ ਖੰਡ ਮੰਨਿਆ ਜਾਂਦਾ ਹੈ। ਸਤਲੁਜ ਦੇ ਦੱਖਣ ਵਾਲਾ ਸਾਰਾ ਇਲਾਕਾ ਲੁਧਿਆਣਾ, ਫਿਰੋਜ਼ਪੁਰ, ਮਾਨਸਾ, ਸੰਗਰੂਰ, ਬਠਿੰਡਾ, ਮੋਗਾ, ਮੁਕਤਸਰ ਅਤੇ ਪਟਿਆਲਾ ਮਾਲਵਾ ਕਹਾਉਂਦਾ ਹੈ। ਪੁਆਧ ਉੱਤਰ ਵੱਲ ਹੈ, ਦੁਆਬਾ ਸਤਲੁਜ ਬਿਆਸ ਦੇ ਵਿਚਕਾਰ ਤੇ ਮਾਝਾ ਬਿਆਸ ਰਾਵੀ ਦੇ ਦਰਮਿਆਨ। ਮਾਲਵੇ ਦੀਆਂ ਹੱਦਾਂ ਬਾਰੇ ਸਾਨੂੰ ਜਾਣਕਾਰੀ ਮਿਲਦੀ ਹੈ। ਸਤਲੁਜ ਦੇ ਦੱਖਣ ਵਾਲਾ ਪੰਜਾਬੀ ਖੇਤਰ। ਪਰ ਹੱਦਾਂ ਵਿੱਚ ਕਦੇ ਕੁਦਰਤੀ ਖਿੱਚ ਨਹੀਂ। ਲੋਕ ਧਾਰਨਾਵਾਂ, ਬੋਲੀਆਂ ਅਤੇ ਸੱਭਿਆਚਾਰ ਹੀ ਇਸ ਦੀ ਅਸਲੀ ਪਹਿਚਾਣ ਹਨ। ਮਾਲਵੇ ਦੀਆਂ ਨਦੀਆਂ। ਮਾਲਵਾ ਸਿਰਫ ਰੇਤਲੇ ਟਿੱਬਿਆਂ ਤੱਕ ਸੀਮਿਤ ਨਹੀਂ। ਇੱਥੇ ਕਈ ਵੱਡੀਆਂ ਛੋਟੀਆਂ ਨਦੀਆਂ ਵਗਦੀਆਂ ਰਹੀਆਂ। ਸਤਲੁਜ, ਮਾਲਵੇ ਦਾ ਮੁੱਖ ਜੀਵਨ ਸਰੋਤ, ਕਨਕਬਾਹਨੀ, ਘੱਗਰ, ਸਰਸਵਤੀ, ਸਰਸਾ, ਮਾਰਕੰਡਾ ਅਤੇ ਹੋਰ ਕਈ ਛੋਟੇ ਸਰੋਤ।
ਕਈ ਨਦੀਆਂ ਅਜੇ ਮੁੱਕ ਚੁੱਕੀਆਂ ਹਨ, ਪਰ ਉਹਨਾਂ ਦੀਆਂ ਲੀਕਾਂ ਧਰਤੀ ਅੱਜ ਵੀ ਸੰਜੋਏ ਹੋਈ ਹੈ। ਜਿਵੇਂ ਡਾਕਟਰ ਗੁਰਦੇਵ ਸਿੰਘ ਸਿੱਧੂ ਲਿਖਦੇ ਹਨ, ਮਾਲਵੇ ਦੀਆਂ ਹੱਦਾਂ ਅਜਿਹੀਆਂ ਸਪਸ਼ਟ ਨਹੀਂ, ਕਿਉਂਕਿ ਇਹ ਧਰਤੀ ਨਦੀਆਂ ਨਾਲ ਨਹੀਂ, ਲੋਕਾਂ ਦੀ ਬੋਲੀ, ਸੱਭਿਆਚਾਰ ਅਤੇ ਰੂੜ੍ਹੀਆਂ ਨਾਲ ਬਣੀ ਧਰਤੀ ਹੈ। ਅਤੇ ਇਸ ਤਰ੍ਹਾਂ ਮਾਲਵਾ ਸਿਰਫ਼ ਇੱਕ ਖੇਤਰ ਨਹੀਂ, ਇੱਕ ਪਹਿਚਾਣ ਹੈ, ਇੱਕ ਜੀਵਨ ਧਾਰਾ ਹੈ, ਇੱਕ ਸੱਭਿਆਚਾਰ ਹੈ, ਜਿਸ ਨੇ ਸਮੇਂ ਦੇ ਵੇਗ ਨਾਲ ਵੀ ਆਪਣੀ ਮਿੱਟੀ ਦੀ ਮਹਿਕ ਨਹੀਂ ਗੁਆਈ। ਇਹ ਸੀ ਮਾਲਵਾ ਦਾ ਜੁਗਰਾਫੀਆ, ਇਤਿਹਾਸ, ਭੂਗੋਲ, ਨਦੀਆਂ, ਗੁਰੂਆਂ ਦੀਆਂ ਚਰਨ ਛਾਪਾਂ ਅਤੇ ਲੋਕ ਸੱਭਿਆਚਾਰ ਦਾ ਇੱਕ ਜਿਉਂਦਾ ਦਸਤਾਵੇਜ਼। ਮਾਲਵਾ, ਰੇਤ ਤੋਂ ਉਪਜਾਊ ਬਣੀ ਧਰਤੀ ਅਤੇ ਪੰਜਾਬ ਦੇ ਦਿਲ ਦੀ ਧੜਕਣ।